ਹਰਦੀਪ, ਕਿੰਨਾ ਚਿਰ ਮੇਰੇ ਨਾਲ ਗੱਡੀ ਲਾਈ? ਆਪਾਂ ਕਿੰਨਾ ਚਿਰ ਜਾਂਦੇ ਰਹੇ ਮੈਚਾਂ ਤੇ?
ਪੰਜ ਕੁ ਸਾਲ ਭਲਵਾਨ ਜੀ।
ਪੰਜ ਸਾਲ।
ਪੰਜ ਸਾਲ ਤੋਂ ਵੱਧ ਹੀ ਰਹੇ ਹੋ।
ਕਦੋਂ ਆਇਆ ਤੂੰ?
ਤੁਸੀਂ ਤਾਂ ਬਾਹਰ ਹੋ ਤਾਂ ਉਦੋਂ ਮੈਂ ਇਹ ਲੈ ਕੇ ਗਿਆ ਸੀ ਮੈਨੂੰ ਇੱਕ ਵਾਰ। ਬਾਅਦ 'ਚ ਇੱਕ ਵਾਰ ਤੁਹਾਡੀ ਗੱਡੀ ਖਰਾਬ ਹੋ ਗਈ, ਉਸ ਤੋਂ ਬਾਅਦ 'ਚ ਫਿਰ ਆਪਾਂ ਕਲਾਨੌਰ ਗਏ ਹਾਂ ਉੱਥੇ।
ਪੰਜ ਸਾਲ ਰਿਹਾ।
ਪੰਜ ਸਾਲ, ਪੰਜ ਤੋਂ ਪਲੱਸ ਹੀ ਹੋ ਗਏ ਹੋਣਗੇ, ਘੱਟ ਨਹੀਂ ਆ।
ਆਪਾਂ ਲੀਗ ਇਕੱਠੇ ਖੇਡੀ ਸੋਲਾਂ ਚ।
ਲੀਗ ਬਠਿੰਡੇ ਵਾਲੀ ਆਪਾਂ ਇਕੱਠੇ ਹਾਂ ਉੱਥੇ ਸੋਲਾਂ ਚੋਂ।
ਅੱਛਾ,
ਹਾਂ, ਬਾਅਦ ਚ ਤੁਹਾਡੇ ਨਾਲ ਬਿਪਤਾ ਪੈ ਗਈ ਆ ਕੇ।
ਕਿਹੜੀ?
ਆ ਇੱਕ ਮੀਰਪੁਰ ਵਾਲੀ।
ਅੱਛਾ, ਮੈਂ ਪਤਾ ਨਹੀਂ ਕਿਹੜੀ ਬਿਪਤਾ ਪੈ ਗਈ। ਇਹ ਕਿਦੋਂ ਰਲਿਆ ਹੈ?
ਇਹ ਮੈਂ ਏਦਾਂ ਹੀ ਰਲ ਰੁਲ ਗਿਆ।
ਸਭ ਤੋਂ ਪਹਿਲਾਂ ਨਾ ਜਦੋਂ ਅਸੀਂ ਗੱਡੀ ਵਾਲੇ ਸਾਡੇ ਨਾਲ ਜਾਂਦਾ ਹੁੰਦਾ ਸੀ, ਕੁਲਜੀਤ ਭਲਵਾਨ ਹੁੰਦਾ ਸੀ ਤੇ ਮਲਕੀਤ ਲੈ ਕੇ ਆਉਂਦਾ ਹੁੰਦਾ ਸੀ ਚੀਮੇ ਵਾਲਾ, ਦੂਜੀ ਗੱਡੀ ਹੁੰਦੀ ਸੁਮੋ ਟਾਟਾ।
ਮਲਕੀਤ ਭਲਵਾਨ ਚੀਮੇ ਵਾਲਾ।
ਆਹੋ, ਅਸੀਂ ਉਹਦੇ ਤੇ ਜਾਂਦੇ ਹੁੰਦੇ, ਮੈਂ ਤੇ ਬਾਜੂ ਨੇ ਸਾਈਕਲ ਤੇ ਆਉਣਾ ਪਿੱਛੋਂ ਤੇ ਅਸੀਂ ਉਹਨਾਂ ਦੀ ਗੱਡੀ 'ਚ ਬਹਿ ਕੇ ਸੁਰ ਸਿੰਘ ਜਾਣਾ ਡਿੱਗੀ 'ਚ।
ਅੱਛਾ। ਹੂੰ।
ਉਸ ਤੋਂ ਬਾਅਦ 'ਚ ਫਿਰ ਦੋ ਹਜ਼ਾਰ ਨੌ 'ਚ ਮੈਂ ਤੇ ਤਾਬੇ ਨੇ ਬਣਾਈ ਟੀਮ।
ਹੂੰ।
ਫਿਰ ਸਾਡੇ ਨਾਲ ਕਦੀ ਕੋਈ ਕਦੀ ਕੋਈ, ਫਿਰ ਅਸੀਂ ਪੱਕਾ ਲਾਇਆ ਹੁੰਦਾ ਸੀ। ਸਾਡੇ ਨਾਲ ਸਿੰਘਪੁਰੇ ਦਾ ਹੁੰਦਾ ਸੀ ਮਨਜੀਤ ਮੁੰਡਾ, ਹੁਣ ਮੈਂ ਗੱਡੀ ਵਾਲੇ ਗਿਣਾਉਣਾ ਤੈਨੂੰ। ਸਿੰਘਪੁਰੇ ਦਾ ਹੁੰਦਾ ਸੀ ਮਨਜੀਤ ਮੁੰਡਾ, ਉਹ ਜਾਂਦਾ ਹੁੰਦਾ ਸੀ।
ਹੂੰ।
ਉਹ ਵਾਹਵਾ ਚਿਰ ਜਾਂਦਾ ਰਿਹਾ ਤੇ ਮੁੜ ਕੇ ਇੱਕ ਹੁੰਦਾ ਸੀ ਛੋਕਾ ਸਿੰਘਪੁਰੇ ਦਾ, ਉਹ ਵੀ ਜਾਂਦਾ ਹੁੰਦਾ ਸੀ।
ਹਾਂ। ਹਾਂ।
ਤੇ ਉਦੋਂ ਮੈਂ ਤੇ ਤਾਬਾ ਜ਼ਿਆਦਾ ਮੈਚ ਇੱਧਰ ਖੇਡਦੇ ਨੇ ਕਾਦੀਆਂ ਵਾਲੀ ਸਾਈਡ, ਦੋਵਾਂ ਨੇ ਇੱਧਰ ਨੂੰ ਨਿਕਲ ਜਾਣਾ।
ਅੱਛਾ। ਹਾਂ ਜੀ।
ਉਦੋਂ ਕਾਦੀਆਂ ਦੇ ਖੇਡਦੇ ਹੁੰਦੇ ਸੀ ਤੇ ਉਹਨਾਂ ਨਾਲ ਖੇਡਦੇ ਰਹੇ। ਤੇ ਉਸ ਤੋਂ ਬਾਅਦ ਚ ਸਾਡੇ ਨਾਲ ਮੁੜ ਕੇ ਮੇਰੇ ਹਿਸਾਬ ਨਾਲ ਘੱਟੋ ਘੱਟ ਛੇ ਸੱਤ ਸਾਲ ਜ਼ਿਆਦਾ ਹੀ ਰਿਹਾ ਹੋਣਾ। ਬਾਗਾ ਹੁੰਦਾ ਸੀ ਮਾੜੀ ਮੇਘੇ ਵਾਲਾ, ਸਕਾਰਪੀਓ ਵਾਲਾ, ਉਹ ਬੜਾ ਚਿਰ ਰਿਹਾ।
ਆ ਬਾਗਾ ਬਾਗਾ ਸਕਾਰਪੀਓ ਵਾਲਾ। ਹਾਂ। ਹਾਂਜੀ।
ਉਹ ਮੇਰੇ ਹਿਸਾਬ ਨਾਲ ਘੱਟੋ ਘੱਟ ਸੱਤ ਅੱਠ ਸਾਲ ਸਾਡੇ ਨਾਲ ਰਿਹਾ ਲਗਾਤਾਰ।
ਠੀਕ ਆ।
ਉਸ ਤੋਂ ਬਾਅਦ ਚ ਉਹਨੇ ਕੋਈ ਕੰਮਕਾਰ ਜਿਹਾ ਕਰ ਲਿਆ, ਪਤਾ ਨਹੀਂ ਕੀ ਚੱਕਰ ਬਣ ਗਿਆ। ਫੇਰ ਸਾਡਾ ਮਾਲਾ ਨਹੀਂ ਜੰਗਲੇ ਵਾਲਾ, ਇਹ ਆ ਗਿਆ ਸਾਡੇ ਨਾਲ,
ਹਾਂਜੀ, ਸੋਰ ਸਿੰਘ ਆ।
ਮਾਲਾ ਬੈਰੀਕੇਡ।
ਸੁਰ ਸਿੰਘ ਆ ਬੈਰੀਗੇਟ, ਇਹ ਸਾਡੇ ਨਾਲ ਰਿਹਾ ਹੋਣਾ ਚਾਰ ਪੰਜ ਸਾਲ।
ਵੈਰੀ ਗੁੱਡ।
ਉਸ ਤੋਂ ਬਾਅਦ ਚ ਹਰਦੀਪ ਤੂੰ ਆਇਆ ਈ।
ਆ ਮਾਲੇ ਤੋਂ ਬਾਅਦ ਚ ਮੈਂ
ਤੂੰ ਵੀ ਚਾਰ ਪੰਜ ਸਾਲ ਰਿਹਾ ਤੇ ਤਿੰਨ ਚਾਰ ਸਾਲ ਦੇ ਭਿੰਦੇ ਨੂੰ ਹੋ ਗਏ ਮੰਜਾ ਦੇ
ਆ ਇੰਨੇ ਕੋ ਖੇਡਣੇ ਨਾ ਮੱਲਾ ਹਿਸਾਬ ਨਾਲ ਫਿਰ ਤੈਨੂੰ ਵੀਹ ਸਾਲ ਹੋਏ ਖੇਡਦੇ ਨੂੰ।
ਹੈਂ।
ਤੈਨੂੰ ਵੀਹ ਸਾਲ ਹੋਏ ਖੇਡਦੇ ਨੂੰ।
ਆਹੋ, ਸੌ ਛੇ ਚ ਲੱਗਾ,
ਛੇ ਸੋਲਾਂ ਦੇ ਅਠਾਰਾਂ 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 ਉੱਨੀ ਸਾਲ ਹੋ ਗਏ ਤੇ।
ਉੱਨੀ ਹੋ ਗਏ, ਉੱਨਵੀਂ ਲੱਗ ਗਿਆ। ਹਾਂ,
ਆਹੋ, ਤੇ ਇਹ ਕੱਲ ਦੇ ਛੋਕਰੇ ਕਾਹਤੋਂ ਗੱਲਾਂ ਕਰਦੇ ਫਿਰ ਮਾਰਨ।
ਕੋਈ ਨਹੀਂ ਮਾਰ
ਉੱਨੀ ਸਾਲ ਦਾ ਮੁੰਡਾ ਕੁੜੀਆ ਉਹ ਇਹਦਾ ਵਿਆਹ ਦੇਈਦਾ।
ਗੱਭਰੂ ਹੋ ਜਾਂਦਾ ਹੈ।
ਆਹੋ, ਹਾਂ, ਉੱਨੀ ਸਾਲ ਬੜੇ ਹੁੰਦੇ ਆ। ਇੱਕ ਅੱਧਾ ਸਾਲ ਫਿਰ ਤੁਸੀਂ ਜਿਵੇਂ ਸੰਦੀਪ ਨੂੰ ਕਹਿੰਦੇ ਵੀ ਉੱਨੀ ਸਾਲ ਹੀ ਖੇਡ ਗਿਆ, ਫਿਰ ਨੰਗਲ ਵਾਲਾ ਫਿਰ ਇਕੱਠੇ ਹੀ ਇੱਕ ਹਿਸਾਬ ਨਾਲ ਲੱਗੇ ਉੱਪਰ ਨੇ।
ਨੰਗਲ ਵਾਲਾ ਨਹੀਂ, ਸੰਦੀਪ ਵੱਡਾ ਹੀ ਮੈਨੂੰ।
ਹੈ ਤਾਂ ਵੱਡਾ ਹੀ ਤੇ ਫਿਰ ਕਬੱਡੀ ਤੇ।
ਨਹੀਂ, ਉਹ ਜ਼ਿਆਦਾ ਚਿਰ ਖੇਡ ਗਿਆ ਨਾ, ਉਹ ਤੇ ਮੇਰੇ ਹਿਸਾਬ ਨਾਲ ਅਠਾਨਵੇਂ ਅਠਾਨਵੇਂ ਚ ਖੇਡਦਾ ਰਿਹਾ। ਦੋ ਹਜ਼ਾਰ ਇੱਕ ਉੱਕ ਚ ਤੇ ਉਹ ਵਧੀਆ ਸੀ ਤੇ।
ਅੱਛਾ ਜੀ। ਅੱਛਾ ਅੱਛਾ ਜੀ।
ਹਾਂ, ਆਪਾਂ ਤੇ ਛੇ ਚ ਸ਼ੁਰੂ ਕੀਤੀ ਆ, ਮੈਂ ਛੇ ਚ ਲੱਗਾ ਮੈਂ ਖੇਡਣ।
ਇਹ ਛੇ ਕੀਤੀ ਆ ਤਾਂ ਉਹ ਇੱਕ ਚ ਲੱਗ ਪਿਆ, ਪੰਜ ਸਾਲ ਪਹਿਲਾਂ ਲੱਗ ਪਿਆ।
ਉਹ ਇਹ ਆ ਪੰਜ ਸਾਲ ਪਹਿਲਾਂ ਲੱਗ।
ਹਾਂ, ਵੇਖ ਲਓ।
ਉਹ ਜਿੰਨੇ ਉਹਦਾ ਪਲੇਅਰ ਬਣਨਾ ਨਾ, ਉਹ ਛੋਟੀ ਉਮਰ 'ਚ ਹੀ ਬਣਦਾ, ਤਕੜਾ ਹੋ ਜਾਂਦਾ ਛੇਤੀ 'ਚ।
ਹਾਂਜੀ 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 ਹਾਂਜੀ
ਹੁਣ ਜਿਸ ਤਰ੍ਹਾਂ ਆਪਣਾ ਹੁਣ ਆਹ ਦੂਜਾ ਵਾ ਗੁਰਦੇਵ ਆ, ਗੁਰਦੇਵ ਦੀ ਉਮਰ ਹੁਣ ਮੇਰੇ ਹਿਸਾਬ ਨਾਲ ਛੇ ਦਾ ਬੋਰਨ ਆ, ਪਤਾ ਨਹੀਂ ਛੇ ਦਾ ਹੀ ਕਿ ਪੰਜ ਦਾ।
ਹਾਂਜੀ ਹਾਂਜੀ। ਅੱਛਾ ਜੀ।
ਤੇ ਹੁਣ ਲਾ ਲਾ ਪੰਜ ਦਾ ਤੇ ਕਿੰਨੇ ਸਾਲਾਂ ਦਾ, ਉਨੀ ਮੇਰੀ ਉਮਰ ਹੈ, ਜਿ- ਜਿੰਨੀ ਇਹਦੀ ਉਮਰ ਹੈ ਉਹਨਾਂ ਮੈਂ ਖੇਡਦੇ ਨੂੰ ਹੋ ਗਿਆ। ਤੇ ਉਹ ਤੇਜਾ ਤੇਜਾ ਤੇ ਹਣੀ ਆ ਦੋਵੇਂ।
ਸਹੀ ਗੱਲ ਆ। ਤੇ ਉਹ ਵੇ ਵੇ
ਅਠਾਰਾਂ ਅਠਾਰਾਂ ਦੇ ਹੋਣੇ ਲਗਭਗ, ਅਠਾਰਾਂ ਦੇ ਹੋਣੇ।
ਹੈਂ? ਆਹੋ ਆਹੋ
ਆ ਉਹਦੀ ਬੋਡੀ ਤੇ ਉਹਦੀ ਡੋਲ ਵੇਖੋ, ਲੱਗਦਾ ਪੱਚੀਆਂ ਦਾ।
ਆਹ ਆਹੋ। ਅੱਜ ਕੋਈ ਕਮੈਂਟ ਕਰਨ ਦਿਆ ਸੀ, ਕਹਿੰਦਾ ਭਲਵਾਨ ਜੀ ਜਿਹੜੀਆਂ ਫੋਟੋਆਂ ਪਾਈਆਂ ਝੂਠ ਮਾਰਦੇ ਜੇ ਤੁਸੀਂ, ਵੀ ਉਦੋਂ ਤੁਸੀਂ ਵੱਡੇ ਲੱਗਦੇ ਜੇ।
ਆਹੋ।
ਹਾਂਜੀ।
ਝੂਠ ਮਾਰ ਕੇ ਮੈਂ ਗੁਰੂਆ ਕਿਤੇ ਸਰਟੀਫਿਕੇਟ ਲੈਣਾ ਕਿਸੇ ਤੋਂ, ਹਨਾ? ਝੂਠ ਮੈਂ ਕਿਹੜੀ ਗੱਲੋਂ ਮਾਰਨਾ?
ਉਹਨੇ ਕੈਲਕੂਲੇਸ਼ਨ ਕੀਤੀ ਪੂਰੀ।
ਆਹੋ, ਉਹਨੇ ਲਾਇਆ ਉਹ ਹਿਸਾਬ।
ਹਾਂ।
ਉਹ ਅਸਲ 'ਚ ਲੋਕੀ ਇਹ ਚੀਜ਼ ਦਾ ਹਿਸਾਬ ਲਾ ਲੈਂਦੇ ਨੇ, ਟਾਈਮ ਬੜਾ ਹੋ ਗਿਆ ਖੇਡਦੇ ਨੂੰ।
ਹਾਂਜੀ।
ਬਾਕੀ ਸਾਹਿਬ ਹੱਥ ਵਡਿਆਈਆਂ, ਮਾਲਕ ਦੇ ਹੱਥ ਵਾਸੇ, ਗੇਮ ਤੇ ਰੱਬ ਦੀ ਆ।
ਦੇ ਸਹੀ ਗੱਲ ਆ,
ਹੂੰ। ਉਹ ਮੈਂ ਭਲਵਾਨ ਬਣਨਾ ਸੀ ਕਿਤੇ, ਬਾਪੂ ਦਾ ਉਹ ਕਿਰਪਾ ਕਰਕੇ ਸਾਧੂ ਦਾ ਸੰਗ ਕੀਤਾ, ਬੰਨੇ ਲਾ ਗਿਆ ਕਿਤੇ।
ਸਹੀ ਗੱਲ ਹੈ, ਸਹੀ ਗੱਲ ਹੈ।
ਹੈਂ,
ਸਾਧੂ ਦਾ ਸੰਗ ਤਾਰ ਜਾਂਦਾ ਉਹਦੇ। ਹਾਂ,
ਬਾਬਾ ਹੋ ਗਿਆ।
ਆਹੋ ਤੇ ਅੱਧਿਆਂ ਨੇ ਨਾਂ ਬਈ ਕਾਲਿਆਂ ਨੇ ਪਾਈ ਉਹਦਾ ਜੱਗੂ ਭਗਵਾਨਪੁਰੀਆ।
ਕਿੰਨਵੀਂ ਪੜਦਾ? ਆਹ ਅੱਛਾ।
ਆਹੋ ਤੇ ਉਹ ਕੁੜੀ ਆ ਨੇੜੇ ਵੱਡੇ ਵੱਡੇ ਨਾ ਬਾਰਾਂ ਕਰ ਗਏ ਆ, ਉਹਨਾਂ ਨੇ ਜਾ ਕੇ ਖਲੋਂਦਾ ਹੀ।
ਹੂੰ। ਬਦਮਾਸ਼ੀਆਂ ਕਰਦਾ ਪੂਰੀਆਂ।
ਆਹੋ ਤੇ ਕੁੜੀ ਆ ਪਿੱਛੇ ਮੈਨੂੰ ਕਹਿੰਦਾ ਗੱਡੀਆਂ ਕਿੰਨੀਆਂ ਈ? ਮੈਂ ਕਿਹਾ ਸੱਤ।
ਹਾਂ ਹਾਂ।
ਕਹਿੰਦਾ ਭੈਣ ਚੋਦ ਇੱਕ ਵੇਚ ਦੇ। ਮੈਂ ਕਿਹਾ ਕਿਉਂ?
ਹੂੰ
ਕਹਿੰਦਾ ਵੀ ਆਪਣਾ ਭੈਣ ਚੋ ਟਰੈਕਟਰ ਮਾੜਾ, ਲੋਕਾਂ ਦੇ ਟਰੈਕਟਰ ਵੱਡੇ ਆ, ਚਾਚੇ ਦਾ ਟਰੈਕਟਰ ਵੱਡਾ।
ਹੂੰ। ਆਹ
ਮੈਂ ਕਿਹਾ ਕੰਜਰ ਦੇ ਆਪਣੇ ਟਰੈਕਟਰ 'ਚ ਜ਼ੋਰ ਬੜਾ ਵਾ, ਆਪਣਾ ਟਰੈਕਟਰ ਚੰਗਾ।
ਹਾਂ ਆਹ।
ਕਹਿੰਦਾ ਟਰੈਕਟਰ ਤਾਂ ਚੱਲ ਚੰਗਾ ਮੰਨ ਲੈਣਾ, ਤੇਰਾ ਜ਼ੋਰ ਜ਼ਿਆਦਾ ਹੋਊਗਾ, ਪਰ ਇਹ 'ਚ ਡੈਕ ਬੜਾ ਮਾੜਾ ਈ।
ਹੂੰ ਹੂੰ।
ਹਾਂ ਆਹੋ ਕਹਿੰਦਾ ਉਹਨਾਂ ਦਾ ਡੈਕ ਚੱਲਦਾ, ਕੁੜੀ ਜਾਵੇ ਸਪੀਕਰਾਂ 'ਚ ਲਾਈਟਾਂ
ਡੈਕ ਲਵਾਈ ਜਾਂਦਾ ਵੱਡਾ।
ਨਹੀਂ ਨਹੀਂ, ਉਹਦਾ ਕਿੱਡਾ ਗੰਦਾ, ਕਿੱਡਾ ਗੰਦਾ
ਜਗਦੀਆਂ। ਹਾਂ ਮੀਰਪੁਰ ਨੂੰ ਤਾਂ ਘੱਟ ਹੀ ਆ, ਇਹ ਸਾਲਾ ਪਰਛਾਵਾਂ ਪੈਂਦਾ ਰਿਹਾ, ਉਦੋਂ ਕਮੇਟੀ ਲੈਣ ਆਉਂਦਾ ਰਿਹਾ ਨਾ।
ਹੈ।
ਹਾਂ, ਮੇਰੇ ਤੇ ਨੀ ਨਾ ਗਿਆ ਜੇ, ਜੇ ਮੇਰੇ ਤੇ ਗਿਆ ਹੁੰਦਾ ਨਾ ਤੇ ਤੈਨੂੰ ਉਹਨੇ ਮਾਰ ਦੇਣਾ ਕੋਨਾ ਕੋ ਦੇ ਕੇ।
ਆਹੋ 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 ਇਹ ਮੈਂ ਅੱਗੇ ਲਾਉਣਾ ਹਿਸਾਬ ਆ,
ਹਾਂ।
ਹਾਂ,
ਮੈਂ ਤਾਂ ਉਹਨੂੰ ਨਾ ਮੋੜਨ ਦਾ ਹਿਸਾਬ ਕਿਤਾਬ ਜਿਹਾ।
ਸਾਲ ਸਾਲ ਜਾ।
ਆਹੋ ਤੇ
ਨਹੀਂ, ਟਾਈਮ ਇਹਦਾ ਓਵਰ ਨਹੀਂ ਹੋ ਗਿਆ ਨਾ ਪਿੰਦੇ ਦਾ?
ਬੜਾ ਓਵਰ ਓਵਰ ਟਾਈਮ ਚੱਲਣ ਦਾ, ਓਵਰ ਟਾਈਮ
ਹੈ
ਉੱਤੇ ਚੱਲ ਗਿਆ ਵਾ,
ਜਿਹੜਾ ਹੁੰਦਾ ਨਾ, ਟਿਊਸ਼ਨ ਟਿਊਸ਼ਨ ਤੇ ਆ, ਟਿਊਸ਼ਨ ਨਹੀਂ ਹੁੰਦੀ ਜਿਹੜੀ।
ਹੈ ਜ਼ਿਆਦਾ ਟਾਈਮ ਹੋ ਗਿਆ ਨਾ ਇਹਨੂੰ।
ਉੱਤੇ ਚੱਲ ਗਿਆ, ਉੱਤੇ ਹਰਦੀਪ ਓਏ, ਉੱਤੇ ਚੱਲ ਗਿਆ ਕਹਿ ਭਾਂਜੀ
ਹਾਂ ਬਾਬਾ ਉੱਤੇ ਚੱਲ ਗਿਆ ਮੇਰੇ ਹਿਸਾਬ ਨਾਲ।
ਓਵਰ ਟਾਈਮ ਲਾਉਣ ਦੇ, ਓਵਰ ਟਾਈਮ ਹੋ ਗਿਆ, ਐਕਸਪਾਇਰ ਹੋ ਗਿਆ।
ਓਵਰੇ।
ਆਹੋ ਨਹੀਂ ਐਕਸਪਾਇਰ ਨਹੀਂ ਅਸੀਂ ਕਰਦੇ, ਅਸੀਂ ਤੇਰਾ ਵੀਜ਼ਾ ਵੂਜ਼ਾ ਲਵਾਉਣੇ ਆ ਰਲ ਮਿਲ ਕੇ, ਤੂੰ ਵੀ ਜਾ ਕੇ ਬਾਹਰ ਗਾਲਾਂ ਕੱਢੀ ਜਾਈ ਭਲਵਾਨ ਨੂੰ, ਬੜਾ ਗੰਦਾ ਸੀ, ਗੱਡੀ ਦੇ ਪੈਸੇ ਨਹੀਂ ਦਿੰਦਾ ਰਿਹਾ।
ਹੈ
ਬਦਲ ਜਾਣੀ ਹਾਂ ਉਹਨੂੰ ਲੋਕੀ ਛਦਾਈ ਕਹਿੰਦੇ ਹੋਣਗੇ ਪਿੰਡ ਜਾਂ ਹੋਰ ਕੁਝ ਵੀ ਕਹਿ ਲਾ, ਜਾਂ ਉਹਦਾ ਤਮਾਸ਼ਾ ਵੇਂਦੇ ਰਹੇ ਹਨਾ, ਇਹੋ ਕੁਝ ਹੀ ਆ।
ਹਾਂ, ਸਵਾਰਾ ਵੇਲਾ ਹੈ। ਆਹੋ। ਹਾਂ, ਬਾਗੀ ਮੈਨੂੰ ਜ਼ਿਆਦਾ ਮਿਲਿਆ ਇਹਦੇ ਨਾਲ, ਬਾਗੀ ਜੱਫੀਆਂ ਹੀ ਪਾਉਂਦਾ
ਤਾਂ ਉਹ
ਨਿੰਜਾ।
ਹਾਂ ਤੇ ਉਹ ਵੇਖ ਲਓ ਉਦਣ ਉਹ ਸਟੇਜ ਤੇ ਗਿਆ ਤਾਂ ਜਿਹੜੀ ਰੋਜੀ ਆ ਉਹਨੇ ਉਹਨੂੰ ਮੈਕ ਦਿੱਤਾ ਵੀ ਸੀਤੋ ਵੀ ਆਇਆ ਵਾਲਾ, ਸੀਤੋ ਵਾਲਾ ਸੋਨੂ ਆਇਆ।
ਹੈ। ਸੀ
ਤਾਂ ਵੇਖ ਲਓ ਉਹ ਗੱਲ ਤਾਂ ਸੁਣੋ, ਉਹ ਤਾਂ ਸੋਨੂ ਤਾਂ ਮਸ਼ਹੂਰ ਹੋਣਾ ਆਣਾ ਸੀ, ਸੀਤੋ ਪਿੰਡ ਦਾ ਕਿੱਡਾ ਨਾਮ ਮਸ਼ਹੂਰ ਹੋ ਗਿਆ।
ਭਗਤਿਆ ਜਾ ਨਾ। ਹੂੰ।
ਆਹ ਸੀ ਤੋਂ ਪਿੰਡ ਦਾ ਸਾਂ।
ਸੀਤੋ ਨੂੰ ਕੋਈ ਜਾਣਦਾ ਸੀ?
ਹਾਂ,
ਵੀ ਸੀਤੋ ਪਿੰਡ ਹੈ ਕਿੱਥੇ ਆ, ਕੀ ਗੱਲ ਆ।
ਹਾਂ
ਉਹ ਛੋਟਾ ਜਿਹਾ ਪਿੰਡ ਆ, ਮੇਰੇ ਹਿਸਾਬ ਨਾਲ ਉੱਥੇ ਹੋਣੀ ਆ ਤਿੰਨ ਚਾਰ ਸੌ ਵੋਟ, ਤਾਂ ਦਰਿਆ ਕੰਢੇ ਪਿੰਡ ਆ ਉਹ, ਜਿਹੜਾ ਆਪਣਾ ਹਰੀਕੇ ਦਾ ਦਰਿਆ ਨਾ, ਉਹ ਦਰਿਆ ਦੇ ਕੰਢੇ ਪਿੰਡ ਜੇ ਛੋਟਾ ਜਿਹਾ ਪਿੰਡ ਆ।
ਆ ਚੀਮੇ ਲੰਘ ਕੇ ਉਹ ਆਇਆ ਨੂੰ ਟੇਢੇ ਜਾਏਗਾ ਅਗਲੇ ਬੰਨੇ,
ਆ ਉੱਥੇ ਤੇਰੀ ਸਾਲੀ ਤੂੰ ਚੀਮਿਆਂ ਦਾ ਨਾਂ ਲੈਣਾ ਲੈਣਾ ਤੇ ਆ ਓਦਾਂ ਨਹੀਂ ਦੱਸਦਾ, ਮੇਰਾ ਸਾਡੂ ਰਹਿੰਦਾ ਉੱਥੇ
ਉਧਰੋਂ ਅਗਲੇ ਬੰਨੇ ਉਹਦਾ ਭੈਣ ਦਾ ਉਹਦੇ ਅਗਲੇ ਬੰਨੇ ਹੀ ਆ ਪਿੰਡ ਗਾਂ।
ਆ।
ਤੈਨੂੰ ਤੈਨੂੰ ਅੜੇ ਦੇ ਦਾ ਪਿੱਛੇ ਦਾ ਪਤਾ ਹਰਦੀਪ ਹੈ,
ਮੈਨੂੰ ਸਾਰਾ ਪਤਾ ਵਾ ਉਹਦਾ, ਮੈਨੂੰ ਬੜਾ
ਆ ਵੀ ਆ ਕੁੜੀਆਂ ਚਲਾਉਂਦਾ ਇਹ
ਤੈਨੂੰ ਬੜਾ ਘੋੜੀਆਂ ਦਾ
ਰੇੜ ਦਾ
ਇਹ ਰੇਲ
ਪਤਾ
ਦੱਸਦਾ।
ਬਣਾਉਂਦਾ ਇਹਦੀ, ਮੈਂ ਮੰਨਦਾ ਰੇਲ ਬਣਾਉਂਦਾ ਤੇ ਇਹ ਬਣਾਉਂਦਾ ਆਣ ਕੇ।
ਹੈ।
ਹੋਰ ਨਹੀਂ ਇਹ ਵਾਰੇ ਆਉਣ ਦਿੰਦਾ।
ਮੀਰਪੁਰ ਜੇ ਸਿੱਕਰੀ ਜੰਮ ਜਾਂਦੇ ਜੇ ਉੱਥੋਂ ਪਿਆ ਮੋੜ ਆਇਆ ਨਾ ਹਰਦੀਪ।
ਮੈਨੂੰ ਸ਼ਿਕਰੀ ਕਾਦੀ ਜੰਮ ਜਾਂਦੀ ਆ?
ਇਹ ਇਹ ਗੱਡੀ 'ਚ ਗਾਂ ਥੋੜਾ ਹੁੰਦਿਆ ਸੀ, ਮੈਂ ਲੈ ਕੇ ਆਵਾਂ, ਮੈਂ ਕਿਹਾ ਆ ਜਾ ਕੋਈ ਨਹੀਂ, ਹਰਦੀਪ ਨਹੀਂ ਕੋਈ ਕਹਿੰਦਾ।
ਸ਼ਿਕਰੀ ਜੰਮ ਜਾਂਦੀ ਮੈਨੂੰ ਇਹ ਦੱਸ, ਮੇਰਾ ਕਿਤੇ ਦੁਸ਼ਮਣ ਆ? ਲੈ
ਇਹਨੇ ਬਹਾਨਾ ਨਾ ਮਾਰਿਆ ਵੀ ਅੱਜ ਮੇਰੇ ਢਿੱਡ ਪੀੜ ਹੁੰਦੀ ਆ, ਮੈਨੂੰ ਸਿਰ ਪੀੜ ਹੋ ਗਿਆ, ਮੈਂ ਅੱਜ ਆਉਣਾ ਨਹੀਂ, ਤੁਸੀਂ ਆਪੇ ਆ ਜਾਓ, ਗੱਡੀ ਕਰ ਲਓ।
ਕਿਹੜੀ ਗੱਲੋਂ ਹੋਣਾ ਦੱਸਦਾ ਨਹੀਂ, ਕਿਹੜੀ ਗੱਲੋਂ ਹਰਦੀਪ ਸਿੰਘ ਕਿਹੜੀ ਗੱਲੋਂ ਦੱਸਦਾ ਨਹੀਂ ਆ?
ਆ
ਕਿਹਦਾ ਕੀ ਬਣਦਾ, ਕਿਹਦਾ ਨਹੀਂ ਕੀ ਬਣਦਾ, ਨਹੀਂ ਮਹਾਰਾਜ ਤੰਦਰੁਸਤੀਆਂ ਦੇਵੇ ਸਾਰਿਆਂ ਨੂੰ।
ਹੂੰ ਹੂੰ
ਪੱਟੇ ਛੱਟੇ।
ਤੇ ਬਾਕੀ ਆਪਾਂ ਕਹਿੰਦੇ ਵੀ ਮੈਂ ਕਹਿੰਦਾ ਸਭ ਤੋਂ ਜ਼ਿਆਦਾ ਜਿਹੜਾ ਚੀਜ਼ ਆ ਉਹ ਸਮਾਂ ਵਾ, ਬੰਦੇ ਦੇ ਔਕਾਤ ਦਿਖਾਉਣ ਨੂੰ ਵੀ ਇਹ ਬੰਦਾ ਕੀ ਆ।
ਹਾਂਜੀ ਹਾਂਜੀ ਹਾਂ।
ਸਮਾਂ ਸਾਰਿਆਂ ਦੀ ਔਕਾਤ ਦਿਖਾ ਦਿੰਦਾ।
ਤੇ ਹੋਰ
ਸਮਾਂ ਸਮਾਂ ਜਦੋਂ ਵੀ ਆਊਗਾ ਨਾ ਤੇ ਉਹ ਔਕਾਤ ਤੇ ਦਿਖਾਊਗਾ ਹੀ ਵੀ ਆਹ ਬੰਦਾ ਇਦਾਂ।
ਉਹ ਤਾਂ ਗੱਲ ਹੈਗੀ, ਸਮਾਂ ਜਿਹੜੇ ਉਹ ਸੱਚੀ ਗੱਲ ਸਾਹਮਣੇ ਆਈ ਹੋਏ ਜਾਣੀ ਆ, ਕੋਈ ਵੀ ਗੱਲ ਹੋਵੇ ਉਹ।
ਹਾਂ ਹਾਂ ਹੁਣ ਹਰਦੀਪ ਇੰਨੀ ਜਰਨੀ ਲੰਮੀ ਹੋ ਗਈ ਖੇਡਦਿਆਂ ਨੂੰ, ਉੱਨੀ ਸਾਲ ਕੋਈ ਖਾਲਾ ਦਾ ਵਾੜਾ ਨਹੀਂ ਵੀ ਕਿੰਨੇ ਪਲੇਅਰ ਸਾਡੇ ਨਾਲ ਲੱਗੇ, ਕਿੰਨੇ ਚੱਲ ਗਏ।
ਹਾਂਜੀ
ਤੇ ਮਹਾਰਾਜ ਦੀ ਅੱਜ ਵੀ ਕਿਰਪਾ ਸੱਚੇ ਪਾਤਸ਼ਾਹ ਦੀ ਹਨਾ ਵੀ ਅੱਜ ਵੀ ਰੇਸ ਦੇ ਵਿੱਚ ਆ ਹਨਾ।
ਹਾਂਜੀ ਹਾਂਜੀ ਬਿਲਕੁਲ। ਮੇਰੇ ਹਿਸਾਬ ਨਾਲ ਜੇ ਤੁਸੀਂ ਜਿਵੇਂ ਦੱਸਦੇ ਵੀ ਉੱਨੀ ਸਾਲ ਖੇਡਦੇ ਨੂੰ ਹੋ ਗਿਆ, ਉੱਨੀ ਸਾਲਾਂ 'ਚ ਹੁਣ ਤੁਹਾਡੇ ਮੇਰੇ ਹਿਸਾਬ ਨਾਲ ਪਿਛਲਾ ਤਾਂ ਕੋਈ ਲੱਗਦਾ ਪਲੇਅਰ ਹੈ ਹੀ ਨਹੀਂ ਜਿਹੜਾ ਤੁਹਾਡੇ ਬਰਾਬਰ ਦਾ ਖੇਡਦਾ ਹੋਵੇ।
ਇੰਨਾ ਚਿਰ ਹਾਂ ਅਸੀਂ ਅਸੀਂ ਪੰਜ ਮਾਝੇ 'ਚ ਤੇ ਪੰਜ ਸੱਤ ਹੀ ਰਹਿ ਗਏ ਆ ਮਾਝੇ 'ਚ। ਹੁਣ ਮੰਨ ਕੇ ਚੱਲ ਨਹੀਂ ਮੱਖੀ, ਆਹੋ ਮੱਖੀ ਆ ਇੱਕ, ਤੇ ਮੱਖੀ ਨਾ ਥੋੜਾ ਜਿਹਾ ਮਿਹਨਤ ਸਾਡੇ ਨਾਲ ਦਾ ਲਾਉਣ ਲੱਗ ਪਿਆ ਸੀ।
ਮੱਖਣ ਮੱਖੀ, ਹਾਂ, ਬਾਜੂ ਬਾਜੂ
ਮੱਖਣ ਥੋੜਾ ਜਿਹਾ ਲੇਟ ਲੇਟ ਆਇਆ ਸਾਡੇ ਤੋਂ।
ਅੱਛਾ ਲੇਟ ਆ।
ਇਹ ਢੇਰੀ ਵਾਲੇ ਮੈਚ ਘੱਟ ਖੇਡਿਆ, ਇਹ ਸਿੱਧਾ ਸਰਕਲ 'ਚ ਆਇਆ।
ਤੇ ਬਾਜੂ ਭਵਾਨ ਤਾਬਾ,
ਬਾਜੂ ਬਾਜੂ ਇਹ ਬਾਜੂ ਮੇਰੇ ਤੋਂ ਸੀਨੀਅਰ ਆ, ਤਾਬਾ ਮੇਰੇ ਤੋਂ ਸੀਨੀਅਰ ਆ, ਗਿੰਦਰ ਭੂਰੇ ਵਾਲਾ ਸੀਨੀਅਰ ਆ।
ਅੱਛਾ ਜੀ,
ਇਹ ਬੰਦੇ ਮੇਰੇ ਤੋਂ ਸੀਨੀਅਰ ਆ, ਮੈਂ ਇਹਨਾਂ ਤੋਂ ਥੱਲੇ ਆ।
ਹਾਂਜੀ
ਮੇਰੇ ਤੋਂ ਥੱਲੇ ਫਿਰ ਮੰਨ ਕੇ ਚੱਲ ਜਿੱਦਾਂ ਮੱਖੀ ਹਾਣੀ ਹੋ ਗਏ ਅਸੀਂ, ਥੋੜੇ ਬਹੁਤੇ ਇੱਕ ਸਾਲ ਦਾ ਫਰਕ ਹੋਊਗਾ।
ਹਾਂ ਹਾਂ ਹਾਂਜੀ ਹਾਂਜੀ
ਰੇਸ਼ਮ ਚੰਬੇ ਵਾਲਾ ਹੋ ਗਿਆ ਤੇ ਉਹ ਦੂਜਾ ਕੀ ਉਹਦਾ ਨਾਂ ਹੀ ਆਹ ਰੇਸ਼ਮ ਜਾਮਾਰਾ, ਗੁਰਦਿੱਤ, ਸੱਤੂ ਸੱਤੂ ਆਹ ਮੰਨਾ ਮੰਨਾ ਵੀ ਇਹਨਾਂ ਦਾ ਹਾਣੀ ਹੋ ਗਿਆ ਦੂਜਿਆਂ ਦਾ ਮੇਰੇ ਹਿਸਾਬ ਨਾਲ।
ਰੇਸ਼ਮ ਜਾਮਰਾ, ਮੰਨਾ, ਲਾ
ਮੰਨਾ ਜਾਂ ਮੇਰਾ ਹਾਣੀ ਹੋ ਜਾਂ ਸਾਲ ਖੰਡ ਵੱਡਾ ਨਿੱਕਾ ਹੋਊ ਇੱਥੇ ਹੋਊ।
ਲਾਲਪੁਰੀਆ।
ਹਾਂ ਹਾਂ ਆ ਜੀ।
ਅੱਛਾ ਅੱਛਾ
ਤੇ ਹੁਣ ਮੰਨ ਕੇ ਚੱਲ ਵੀ ਇਹੋ ਪਲੇਅਰ ਰਹਿ ਗਏ ਆਪਾਂ ਜਿਹੜੇ ਮੇਨ ਮੇਨ ਆਪਣੇ ਮਾਝੇ 'ਚ ਆ।
ਹਾਂਜੀ ਹਾਂਜੀ
ਤੇ ਮੁੜ ਕੇ ਆ ਵੀ ਮਗਰ ਹੀ ਤੁਰਿਆ ਆਉਂਦਾ ਸਾਡੇ ਦੂਜਾ ਜੋਬਨ ਸਿੰਘ।
ਚੋਲਾ ਸਾਹਿਬ, ਹਾਂ
ਆਹੋ ਉਧਰੋਂ ਗੁਰਦਾਸਪੁਰ ਚੋਂ ਮੁੜ ਕੇ ਆ ਜਾਂਦੇ ਆ ਸ਼ੰਕਰ ਸ਼ੰਕਰ ਹੋਣੀ।
ਹਾਂਜੀ।
ਹਾਂ,
ਨਹੀਂ ਨਹੀਂ, ਮਾਝੇ ਵਾਲੇ ਆਪਣੇ ਇੱਧਰ ਦੇ ਜਿਹੜੇ ਇੱਥੇ ਆਪਣੇ ਜ਼ਿਲ੍ਹੇ ਦੀ ਗੱਲ ਕਰਦਾ ਮੈਂ, ਇਹਦੇ ਵਿੱਚ ਉੱਨੀ ਸਾਲ ਕੌਣ ਖੇਡਿਆ ਹੋਣਾ
ਆਪਣੇ ਜ਼ਿਲ੍ਹੇ ਦੀ ਟੀਮ
ਕੋਈ ਵੀ ਨਹੀਂ, ਰੱਬ ਬਰਾਬਰ ਗੱਲ ਵੀ ਨਹੀਂ।
ਨਹੀਂ ਉੱਨੀ ਲੈ ਖੇਡਿਆ ਮਾਮਾ, ਖੇਡੇਗਾ ਨਹੀਂ ਹੁਣ ਤਾਬਾ। ਤਾਬੇ ਨੂੰ ਕਿੰਨਾ ਟਾਈਮ ਹੋ ਗਿਆ ਖੇਡਦੇ ਨੂੰ? ਤਾਬੇ ਨੂੰ ਤੇ ਮੇਰੇ ਤੋਂ ਵੀ, ਤਾਬੇ ਨੂੰ ਤੇ ਮੇਰੇ ਹਿਸਾਬ ਨਾਲ ਪੱਚੀ ਸਾਲ ਹੋ ਗਏ ਹੋਣੇ।
ਖੇਡਦੇ ਨੂੰ?
ਆਹੋ, ਤਾਬਾ ਅੱਜ ਦਾ ਖੇਡਣ ਦੇ ਦੋ ਹਜ਼ਾਰ ਇੱਕ ਦਾ, ਦੋ ਦਾ ਖੇਡਣ ਦਿਆ।
ਮੀਰਪੁਰੀਆ ਸਾਹਿਬ ਆਪਾਂ ਖੇਡੀ ਦਸ ਸਾਲ ਕਿ ਨਹੀਂ?
ਤੇ ਤੇ ਜਿਹੜੀ ਗੱਲਬਾਤ ਕਰਦੇ ਇਹ ਕਿੰਨਾ ਚਿਰ ਪਹੁੰਚਣਗੇ ਉੱਥੇ?
ਹਾਂ।
ਚਲੋ ਇਹਨਾਂ ਦਾ ਮੈਂ ਹਰਦੀਪ ਕੀ ਕਹਿ ਸਕਦਾ।
ਦਸੇ ਭਾਜੀ ਨਾ ਮੀਰਪੁਰੀਆ ਮੈਂ ਦਸ ਸਾਲ ਖੇਡੀ ਆਪਾਂ, ਉਹ ਠੇਕੇ ਮਾਰੇ।
ਨਹੀਂ, ਮੀਰਪੁਰੀਆ ਵਧੀਆ ਹੁੰਦਾ ਸੀ।
ਇਹਨੇ ਬਸ ਉਹ ਹੀ ਤੁਹਾਨੂੰ ਹੁਣ ਕੀ ਦੱਸਾਂ, ਆ ਆ ਨਾ ਪਾਲੀ ਵੀਰ ਮੇਰਾ ਮੀਰਪੁਰ ਦੇ।
ਇਹ ਵੀਰੇ ਜ਼ਿਆਦਾ ਨਹੀਂ ਗਈ ਹੈਂ।
ਕਹਿੰਦੇ ਆਪਾਂ ਅੱਜ ਸੇਵਾ ਕਰਨੀ ਆ, ਆਪਾਂ ਭਲਵਾਨ ਨੇ ਕੀਤਾ ਇਹ ਵਾਅਦਾ ਕਿ ਪੈਸੇ ਤੈਨੂੰ ਦਵਾਂਗੇ ਯੁਵਰਾਜ ਸਿੰਘ ਨੂੰ, ਤੇ ਆਪਾਂ ਇੱਕ ਦੋ ਬੰਦੇ ਤੋਰ ਕੇ ਤੇ ਬਾਕੀ ਇਹਦਾ ਅੱਜ ਲਾਮਾ ਲਾਉਣਾ।
ਹਾਂ ਸਹੀ ਆ।
ਅਰੇ ਆਪਾਂ ਸੇਵਾ ਹੀ ਕਰਨੀ ਹੈ।
ਆਪਾਂ ਅੱਜ ਸੇਵਾ 'ਚ ਹੀ ਹਰਦੀਪ ਸਿੰਘ।
ਠੀਕ ਆ, ਠੀਕ ਆ, ਮਰਜੀ ਆ।
ਮੈਨੂੰ ਉੱਤੇ ਉੱਤੇ ਲਾ ਦੀ ਜੇ ਲਾਉਣੇ ਹੋਏ ਤੇ ਜੱਫਿਆਂ ਜੁੱਫਿਆਂ ਤੇ, ਬਾਕੀ ਅਸੀਂ ਸੇਵਾ ਹੀ ਕਰਨੀ ਅੱਜ।
ਤੇ ਜੱਫਿਆਂ ਨੂੰ ਉੱਤੇ ਤੇ ਲਾ ਲਾਂਗੇ ਤੇ ਦੱਸ ਦੋ ਨਾ ਵੀ ਸ਼ੇਰ ਤਾਂ ਤੋਂ ਯਾਰ ਸ਼ੇਅਰ ਸ਼ੇਅਰਿੰਗ ਚੱਲਦੀ ਅੱਜ ਕੱਲ ਫਿਰ।
ਹੈਂ ਆ
ਹਾਂ, ਇਹ ਵੀ ਗੱਲ ਠੀਕ ਆ।
ਖੜੇ
ਉਹ ਕਮਿਸ਼ਨ ਬੇਸ ਤੇ ਨਹੀਂ ਚੱਲਦਾ ਅੱਜ ਕੱਲ ਕੰਮ
ਚੁੱਕਿਆ ਕੈਂਚੀ ਆਪਣੀ ਆ।
ਇਹਨੇ ਦੂਜਾ ਵਾਰਾ ਆਪਰੇਟ ਕਰਾਇਆ ਨਾ ਇਹਦੇ ਗੋਡੇ ਦਾ,
ਵੀ ਪੰਜ ਪੰਜ ਹਜ਼ਾਰ ਤਾਂ ਭਲਵਾਨ ਦਾ ਜੱਫਿਆਂ ਦੇ ਲੱਗ ਗਿਆ, ਪੰਜ ਸੌ ਮੀਰਪੁਰੀਏ ਦਾ, ਏਦਾਂ ਰੱਖਿਆ ਕਰੋ ਹਿਸਾਬ ਜਾ।
ਇਹਨੇ ਗੋਡੇ ਦਾ ਕਰਾਇਆ ਆਪਰੇਟ।
ਪੱਟ ਮੈਂ ਤਗੜਾ ਹੋ ਗਿਆ
ਆ ਤੇ ਤੇ ਉਹਨੂੰ
ਅੱਛਾ ਜੀ,
ਭਲਵਾਨ ਜੀ।
ਬਾਰਾਂ ਹਜ਼ਾਰ ਦਿੱਤਾ ਅੱਗੇ ਅਸੀਂ, ਤੇ ਹੁਣ ਅਸੀਂ ਕਿਹਾ ਵੀ ਹੋਰ ਕਰ ਦਈਏ, ਪੰਜਾਹ ਕਰ ਦਈਏ
ਹੂੰ
ਪੱਟ
ਪੂਰਾ ਮੁੰਡੇ ਨੂੰ।
ਠੀਕ ਹੈ ਜੀ।
ਪੱਟ ਮੇਰਾ ਹੋਇਆ ਕਾਇਮ ਹੋਇਆ ਨਾ ਭਗਵਾਨ ਜੀ ਦਾ ਪੱਟ ਮਾ
ਨਹੀਂ ਹੋ ਜਾਣਾ ਪੱਟ ਮਾਮਾ, ਦੁੱਬੜ ਵਰਗੇ ਪੱਟ ਆ ਤੇ
ਪਰਾਂ
ਕਾਇਮ ਹੋ।
ਮੈਂ ਹੁਣ ਉੱਥੇ ਲਾਵਾਂ ਫੋਨ ਕਮੇਟੀ ਨੂੰ।
ਤੇ ਪੈਸੇ ਲਾਓ।
ਨਹੀਂ ਨਹੀਂ, ਕਿਹਨੂੰ ਲਾਵਾਂ, ਕਿਹਨੂੰ ਲਾਵਾਂ ਜਿਹੜਾ
ਅੱਧੇ ਤੇ ਮੇਰੇ ਹੋਣੇ, ਜਿਹੜਾ ਮੈਨੂੰ ਚੇਤਾ ਭੁੱਲ ਜਾਣਾ ਹੁੰਦਾ ਤੇ ਮੈਂ ਗੱਡੀ 'ਚ ਉਤਰ ਜਾਂਦਾ ਹੋਣਾ ਤੇ ਉਹ ਵੀ ਮੁੜ ਕੇ ਇਹਦੇ ਵਾਲੀ ਜਾਂਦੇ ਆ। ਪਿੰਦਿਆ ਜਾਂਦੇ ਕਿ ਨਹੀਂ?
ਨਹੀਂ, ਉਹ ਵੀ ਉਹ ਵੀ ਜਾਂਦੇ ਆ ਤੇ ਜਿਹੜੇ ਦੂਜੇ ਆਪਣੇ ਲੈ ਜਾਂਦੇ ਰਹੇ ਕਈ।
ਨਹੀਂ ਹੁਣ ਨਾ ਅਸਲ 'ਚ ਮੈਂ ਕਮੇਟੀਆਂ ਨੂੰ ਨਾ ਇੱਕ ਰਿਕੁਐਸਟ ਕਰਨੀ ਹੁਣ।
ਹਾਂ
ਅਸਲ 'ਚ ਇਹ ਬਾਜੀ ਜੰਡ ਨੇ ਕਿਹਾ ਸੀ ਵੀ ਜਿਸ ਤਰ੍ਹਾਂ ਮੰਨ ਕੇ ਚੱਲੋ ਕਿ ਆਪਾਂ ਨੂੰ ਪਲਾਸਟਿਕ ਜਿਹਦੇ ਦਿੰਦੇ ਆ ਕੱਪ, ਇਹਦੀ ਵੈਲਿਊ ਨਹੀਂ ਹੈਗੀ ਕੋਈ।
ਹਾਂਜੀ,
ਵੀ ਮੰਨ ਕੇ ਚੱਲ ਕਿ ਹੋਰ ਪੰਜ ਸੱਤ ਸਾਲ ਤੇ ਆਖਰੇ ਟੁੱਟਣੇ ਹੀ ਆ।
ਇਹ ਸਾਂਭ ਸੰਭਾਲੀ ਆ। ਹਾਂਜੀ
ਹੁਣ ਮੰਨ ਲਾ ਕਿੰਨਾ ਕੁ ਚਿਰ ਕੋਈ ਸਾਂਭੀ ਜਾਊਗਾ, ਸਾਫ਼ ਕਰੂ ਕਿੰਨਾ, ਟੁੱਟ ਜਾਣੇ। ਅਸਰ ਅਸਰ ਜੇ ਕੋਈ ਚੀਜ਼ ਦੇਣੀ ਹੈ ਨਾ, ਕੋਈ ਪਿੱਤਲ ਦੀ ਦਵੇ ਸ਼ੀਲਡ, ਕੋਈ ਕੰਮ ਆ ਜੇ ਗਾਂਹ ਜਾ ਕੇ। ਮੰਨ ਕੇ ਚੱਲ ਹੁਣ ਪਹਿਲੀਆਂ ਮੇਰੇ ਘਰੇ ਆ ਗੁਰਜਾਂ ਛੇ ਅੱਠ ਦਸ ਗੁਰਜਾਂ ਹੋਣੀਆਂ, ਤੇ ਉਹ ਮੰਨ ਕੇ ਚੱਲ ਉਹ ਸਦਾ ਬਹਾਰ ਆ ਵੀ ਗਾਂਹ ਵੀ ਪਤਾ ਲੱਗਣਾ ਵੀ ਭਲਵਾਨ ਤੋਂ ਗੁਰਜਾਂ।
ਹਾਂਜੀ, ਗੁਰਜਾਂ।
ਹੁਣ ਇਹ ਜਿਹੜੇ ਕੱਪ ਆ ਨਾ, ਅੱਧੇ ਤੇ ਟੁੱਟ ਜਾਂਦੇ ਵਿੱਚੋਂ।
ਉਹਦੀ ਭਲਵਾਨ ਜੀ ਉਧਰ ਮੈਂ ਇੰਟਰਵਿਊ ਸੁਣਦਾ, ਪੰਮਾ ਨੀ ਭਲਵਾਨ ਡੇਰੇ ਬਾਬੇ ਨਾਨਕ ਵਾਲਾ, ਉਹਦੇ ਗੁਰਜਾ ਉਧਰ ਵਿਖਾਉਂਦੇ, ਉਹ ਆਂਦਾ ਮੇਰੇ ਤੋਂ ਇੱਕ ਗੁਰਜਾ ਏਦਾਂ ਦੀ ਆ, ਘੱਟੋ ਘੱਟ ਵੇਟ ਉਹਦਾ ਪੰਦਰਾਂ ਕਿੱਲੋ ਹੋਣਾ।
ਆਹੋ ਆਹੋ, ਚਾਂਦੀ ਦੀ।
ਉਹ ਉਹ ਆਂਦਾ ਝੋਟੇ ਤੇ ਮਾਰਾਂਗੇ ਤੇ ਝੋਟੇ ਦਾ ਲੱਕ ਤੋੜ ਦੂਗੀ।
ਆਹੋ ਆਹੋ, ਚਾਂਦੀ ਦੀ ਆ।
ਐਡੀ ਤਗੜੀ।
ਸ਼ਿੰਦੇ ਭਾਣ ਕੋਲ ਹੈਗੀ ਜਾਂਦੀ।
ਦੂਸਰੇ ਵਾਲਾ ਜੱਸੇ ਦਾ।
ਮੈਂ ਉਹੀ ਗੱਲ ਕਹਿਣਾ ਵਾਂ ਵੀ ਦੂਜਾ ਮਰਾ ਜੇ ਹੁਣ ਮੰਨ ਕੇ ਚੱਲ ਨਹੀਂ, ਜਦੋਂ ਆਪਾਂ ਕੱਪ ਕਰਾਇਆ ਨਾ ਫਰੰਦੀਪੁਰ, ਆਪਾਂ ਕਰ ਦੇਣੀ ਸ਼ੁਰੂਆਤ, ਆਪਾਂ ਰੱਖਾਂਗੇ ਗੁਰਜਾਂ ਕਰ ਦੇਣੀ।
ਉਹ ਹਾਂਜੀ, ਆਹੋ ਤੁਸੀਂ ਕਹਿੰਦੇ ਸੀ ਵੀ ਆਪਣੇ ਕੱਪ ਤੇ ਕਰਨਾ ਆਪਾਂ ਆਪਣੇ ਜਿੰਨੇ ਪਲੇਅਰ ਕਬੱਡੀ ਟੀਮ
ਹਾਂ ਆਹੋ ਆਪਾਂ ਕਰ ਦਾਂਗੇ, ਗੁਰਜਾਂ ਨਾਲ ਕਰ ਦਾਂਗੇ।
ਪਲੇਅਰ ਤਾਂ ਨਹੀਂ ਹੈਗਾ।
ਅੱਗੇ ਵੀ ਮੈਂ ਕਰਾਂ ਕੀਤਾ ਸੀ ਕੱਪਾਂ ਨਾਲ ਸਨਮਾਨਿਤ
ਹੂੰ।
ਸਾਰਿਆਂ ਨੂੰ, ਨਾ ਹੀ ਨਹੀਂ ਹੁੰਦਾ ਸਨਮਾਨਿਤ ਤੇ ਕਰ ਦਿੰਦਾ ਵਾ। ਬਾਕੀ ਨਹੀਂ ਚੱਕਰ, ਜਿੰਨੀ ਜੋਗਾ ਹੈਗਾ ਕਰਦਾ ਹੀ ਹੁੰਦਾ ਵਾ। ਤੇ ਸਾਰਿਆਂ ਨੂੰ ਦਿੱਤੇ ਸੀ ਕੱਪ।
ਹਾਂ, ਅੱਲਾ ਸਾਹਿਬ ਤੇਰੇ ਉਹ ਤੋਂ ਵੀ ਗਾਂਹ ਕਿਤੇ ਮੈਚ ਹੋਣਾ ਨਾ ਭਲਵਾਨ ਦਾ ਤੇ ਅਹ, ਸੁਖਮਨ ਦਾ, ਉੱਥੇ ਪਹੁੰਚ ਜਾਂਦੇ ਮੋਟਰਸਾਈਕਲਾਂ ਤੇ। ਇਹੋ ਜਿਹੇ ਬੰਦੇ ਉਹ ਦਿਹਾੜੀਦਾਰ ਬੰਦੇ ਜਿਨ੍ਹਾਂ ਅੱਧੀ ਦਿਹਾੜੀ ਲਾਉਣੀ ਤੇ ਆਖਣਾ ਨਹੀਂ ਅੱਜ ਮੈਚ ਉਹਨਾਂ ਉੱਥੇ ਆ ਤੇ ਉੱਥੇ ਜਾਣਾ ਹੀ ਜਾਣਾ।
ਮੇਰੇ ਪਿੰਡੋਂ ਜਾਂਦੇ ਰਹੇ ਯਾਰ, ਮੇਰੇ ਪਿੰਡੋਂ ਨਾ ਦਿਹਾੜੀ ਛੱਡ ਕੇ ਨਾ ਪਤਾ ਲੱਗਣਾ ਭਲਵਾਨ ਦਾ ਸੁਮਨ ਦਾ ਮੈਚ ਆ, ਦਿਹਾੜੀ ਛੱਡ ਕੇ ਤੇ ਕੁੜੇ ਘੜੋਕੇ ਦੇ ਉਹਨਾਂ ਨੇ ਜਾਣਾ, ਚੱਲ ਮੈਚ ਵੇਖਣ।
ਹਾਂ, ਆ ਆ ਹਿਸਾਬ ਹੁੰਦਾ, ਹਿਸਾਬ ਲਾ ਲਾ, ਇੰਨੀ ਇੰਨੀ ਦੁਨੀਆ ਤੇ ਇੰਨਾ ਇੰਨਾ ਪਬਲਿਕ ਤੇ ਕਿੰਨਾ ਤੇ ਉਹ ਵੀ ਦੇਣੇ ਸੀ। ਹੁਣ ਮੈਂ ਮੈਚ ਵੇਹਣਾ ਹੁੰਦਾ ਜੰਗਲੇ ਦੇ ਘੇਰੇ ਘੇਰੇ, ਕਿਸੇ ਵੀ ਟੀਮ ਦਾ ਮੈਚ ਹੋਵੇ ਤੇ ਜੰਗਲੇ ਦੇ ਘੇਰੇ ਘੇਰੇ ਦੁਨੀਆ ਹੁੰਦੀ
ਆਏ ਉਦੋਂ ਨਾ ਉਦੋਂ ਨਾ ਅਸਲ ਚ ਨਾ ਜਿਹੜੀ ਕਬੱਡੀ ਸੀ ਨਾ, ਕਬੱਡੀ 'ਚ ਹੋਰ ਸਿਸਟਮ। ਦੋ ਹਜ਼ਾਰ ਬਾਰਾਂ 'ਚ ਜਿਹੜੀ ਕਬੱਡੀ ਖੇਡੀ ਨਾ ਅਸੀਂ, ਉਹ ਕਬੱਡੀ ਨਹੀਂ ਹੁਣ। ਕਿ ਜਦੋਂ ਸ਼ੇਰੀ ਹੋਣੀ, ਪਾਲੂ ਹੋਣੀ, ਤਾਬੇ ਹੋਣੀ, ਤਾਬੇ ਤੋਂ ਕਮਾਨ ਹੁੰਦੀ ਸਾਰੀ, ਤਾਬਾ ਸੀਨੀਅਰ ਹੀ ਸਾਡੇ ਤੋਂ, ਇਹ ਸਿਰ ਧੜ ਦੀ ਲੱਗਦੀ ਹੁੰਦੀ, ਉਧਰ ਵੀ ਉਹਨਾਂ ਦੀ ਸਿਰ ਧੜ ਦੀ। ਕੋਈ ਇਹ ਨਹੀਂ ਕਿ ਇੱਕ ਦੂਜੇ ਦਾ ਵੈਰ ਵਿਰੋਧ ਹੀ ਕਿਤੇ, ਪਰ ਮੈਚ ਜਿਹੜੇ ਖੜਕਦੇ ਸੀ ਨਾ ਉਦੋਂ ਅੱਗ ਹੀ ਜੀਤ ਗੱਗੋ ਬੋਏ ਵਾਲਾ ਕਿੱਡਾ ਵਧੀਆ ਪਲੇਅਰ ਹੁੰਦਾ ਹੈ।
ਆ ਵੀ ਮੈਂ ਅੱਗ ਹੀ ਨਿਕਲਦੀ ਸੀ ਮੈਚਾਂ ਉਹਦੇ। ਹਾਂ ਹਾਂ,
ਤਾਬੇ ਭਲਵਾਨ ਤੇ ਬੜੇ ਦਿਨ ਰਹੇ ਸੀ।
ਤਾਬੇ ਦੇ ਫੁੱਲ ਦੇਣੇ ਸੀ ਇਹਦੇ ਤਾਬੇ ਲੈ ਆ ਤਾਬਾ
ਉਦੋਂ ਦੂਜਾ ਹੁੰਦਾ ਸੀ ਉਹ ਗੋਪੀ ਜੋਤੇ ਵਾਲਾ।
ਮੈਂ
ਤਾਬਾ ਕਿਤੇ ਫੜਨਾ ਖਾ ਲਾਈ ਦਾ ਬੜਾ ਸੀ ਉਦੋਂ। ਉਧਰ ਇਹ ਸੁਖਮਨ ਉਹਨਾਂ ਦੇ ਨਾਲ, ਇਹਨਾਂ ਦੇ ਨਾਲ ਪਾਉਂਦਾ ਹੁੰਦਾ ਸੀ ਦੂਜਾ ਜੀਤ ਗੱਗੋ, ਬੜਾ ਟੌਪ ਦਾ ਸ਼ਾਰਪ ਦਿਮਾਗ ਦਾ ਰੇਡਰ ਹੁੰਦਾ ਉਹਨਾਂ ਟਾਈਮਾਂ ਦੇ ਵਿੱਚ।
ਆਈ
ਹੁਣ ਆਪਣੇ ਮਾਝੇ 'ਚ ਹੁਣ ਰੇਡਰ ਹੀ ਨਹੀਂ ਉਦਾਂ ਦਾ ਹੈਗਾ, ਕਿਹਦੇ ਵਰਗਾ ਰੇਡਰ ਹੋਊਗਾ? ਪੂਰਾ ਹੀ ਯਾਰ ਟੌਪ ਦਾ ਆਪਾਂ ਲਾ ਲਈਏ ਜਿੱਦਾਂ ਦਾ ਜੱਗਾ।
ਸਰੀਰ ਉਹਦੇ ਵਰਗਾ ਸੀ ਉਹਦਾ, ਉਹ ਜਿਹੜਾ ਨਦੌਰ ਵਾਲਾ ਮੁੰਡਾ ਜੱਜ।
ਨਹੀਂ, ਉਹ ਤੂੰ ਹੁਣ ਮੰਨ ਕੇ ਲਾ ਲਾ ਉਹਦੇ ਵਰਗਾ ਲਾ ਲਾ, ਕਿ ਜੇ ਆਪਾਂ ਉਹਦਾ ਤੋਲਣਾ ਕਰੀਏ ਤੇ ਉਹ ਚਿੱਟੀ ਵਾਲਾ ਨਹੀਂ ਆ ਜੱਗੇ ਦਾ ਭਰਾ ਚਿੱਤਪਾਲ, ਚਿੱਤਪਾਲ ਵਰਗਾ ਸੀ।
ਹਾਂ
ਚਿੱਤਪਾਲ ਥੋੜਾ ਜਿਹਾ ਹੋਰ ਹੀ, ਉਹ ਤੇ ਐ ਡਾਚ ਮਾਰਦਾ ਤੇ ਬੰਦੇ ਨੂੰ ਬਾਹਰ ਕੱਢ ਲੈਣਾ, ਐ ਜਾਂਦਾ ਸੀ ਐ। ਉਹ ਉਹ ਲਚਕ ਬੜੀ ਸਰੀਰ 'ਚ, ਲਚਕ ਬਾਲੀ, ਬੜਾ ਵਧੀਆ ਰੇਡਰ।
ਅੱਛਾ ਜੀ।
ਆਪਾਂ ਸਾਉਣ ਦੇ ਵਿੱਚ ਹਰਦੀਪ ਬੂਟਿਆਂ ਦਾ ਬੂਟਿਆਂ ਦਾ ਕਰਨਾ ਕੰਮ।
ਨਹੀਂ ਨਹੀਂ, ਮੈਂ ਤੇ ਹਾਂਜੀ ਕਰਨਾ ਕਰਨਾ ਬਿਲਕੁਲ। ਸੌਣ ਦੇ ਵਿੱਚ ਇਹ ਆ ਨਾ ਵੀ ਜੇ ਬੂਟਾ ਲੱਗ ਜੇ ਨਾ, ਜੇ ਪਾਣੀ ਨਾ ਵੀ ਤੇ ਬਰਸਾਤਾਂ ਦੇ ਮੌਸਮ ਸ਼ੁਰੂ ਹੋ ਜਾਂਦਾ ਵਾ, ਫਿਰ ਉਹਦੇ ਵਿੱਚ ਇਹ ਆ ਵੀ ਉਹਨੂੰ ਬੂਟਾ ਗਰੋਥ ਛੇਤੀ ਕਰ ਜਾਂਦਾ।
ਬਾਬਾ ਮਿਹਰ ਕਰੇ। ਨਹੀਂ ਚਲੋ ਬਾਬਾ ਮਿਹਰ ਕਰੇ, ਆਪਾਂ ਲਾਉਣੇ ਆ।
ਤੇ ਫਿਰ ਇਹਦੇ ਵਿੱਚ ਅਬ ਜਿਹੜਾ ਆਉਣ ਵਾਲਾ ਸਮਾਂ ਨਾ, ਇਹਦੇ ਵਿੱਚ ਇਹ ਜ਼ਰੂਰੀ ਹੋ ਗਿਆ ਕਿ ਬੂਟੇ ਇੱਕ ਅੱਗ ਨਾ ਲਾਉਣ, ਫਿਰ ਹਾਂਜੀ ਵਧੀਆ ਰਹੂ ਕੰਮ।
ਇੱਧਰ ਹੋ ਜਾ ਰਾਜੇ, ਇੱਧਰ ਹੋ ਜਾ।
ਸਾਹਮਣੇ ਘੋਟੀਆਂ ਪੈਂਦਾ ਕਾਕਾ ਮੈਦਾਨ 'ਚ ਪਾ ਰਿਹਾ ਹੈ। ਭੰਗਾਲੇ ਵਾਲਾ ਸੁੱਖ ਚੈਨ ਦੇ ਵਿੱਚ ਤਿਆਰ ਹੈ, ਸੁਰ ਸਿੰਘ ਦਾ ਪ੍ਰਭ ਤਿਆਰ ਹੈ, ਚੋਲਾ ਸਾਹਿਬ ਦਾ ਜੱਗੂ ਤਿਆਰ ਹੈ ਤੇ ਫਰੰਦੀਪੁਰੀਏ ਬਾਰੇ ਦੱਸਣ ਦੀ ਲੋੜ ਨਹੀਂ ਪੈਂਦੀ।
ਸਾਹਮਣੇ ਕਹਿੰਦੇ Frandipuria ਗੋਪੀ ਤਿਆਰ ਬਰ ਤਿਆਰ ਆ। ਮਾਝੇ 'ਚ ਕਹਿੰਦੇ ਵੱਡਾ ਰਿਕਾਰਡ ਤੇ ਪੈਦਾ ਕੀਤਾ ਜੱਟ ਨੇ। ਆਹ ਰੂਬੀ ਕੋਲ ਗੱਡੀ ਦੇ ਨਾਲ ਮਾਨਾ ਸਰਮਾਨ Frandipuria Gopi Frandipuria, ਮੇਲਾ ਬਣ ਗਿਆ, ਮੇਲਾ ਬਣ ਗਿਆ, ਉਹ ਮੇਲਾ ਬਣ ਗਿਆ, ਉਹ ਮੇਲਾ ਬਣ ਗਿਆ।
Frandipuria ਸਾਡੇ ਲਾਕਡਾਊਨ ਦੇ ਵਿੱਚ ਫੱਟ ਹੋਇਆ।
ਸੀ ਵਿੱਚ ਪੈ ਗਏ ਬੰਦੇ ਕੋਈ ਜ਼ਿੰਮੇਵਾਰ ਜੀ ਤੇ ਸ਼ੁਰੂ ਹੋ ਗਈ ਫਿਰ ਤੋਂ ਦੁੱਲੇ ਦੀ ਵਾਰ ਜੀ। ਇਹ ਆ ਸਭੀ ਘੜਕੇ ਦਾ ਬਾਬੇ ਦਾ ਵੀਰ ਕਬੱਡੀ ਪਾਉਂਦਾ ਹੋਇਆ, ਸਾਹਮਣੇ ਚਾਰ ਨੇ, ਖੜਕਾ ਦੜਕਾ ਪੂਰਾ ਹੋ ਰਿਹਾ। Frandipuria ਫੇਰ Gopi Frandipuria, Frandipuria,
Frandipuria Gopi, Frandipuria Gopi, ਹੇ ਟੱਕਰ, ਹੇ ਟੱਕਰ ਲੱਗਦਾ ਹੈ ਯੋ ਆਰਤੀਆਂ ਦੇ ਕੰਡੇ ਵਾਂਗੂ ਮੁੰਡਾ ਤੋਲੀ ਆਉਂਦਾ। ਉਹ ਕਿਹੜੇ ਕਿਹੜੇ ਫਰੰਦੀਪੁਰੀਏ ਦੀ ਖੇਡ ਨੂੰ ਪਿਆਰ ਕਰਦੇ ਆ?
ਇਟਲੀ ਤੇ ਨਾਲ ਅਰਸ਼ ਇਟਲੀ ਤੇ ਮਲਕੀਤ ਵੀ ਇਟਲੀ ਵੱਲੋਂ ਪੰਜ ਹਜ਼ਾਰ ਦਿੱਤਾ ਜਾਣਾ। ਫਰੰਦੀਪੁਰਗੇ ਗੋਪੀ ਦੇ ਦੋ ਜੱਫੇ ਪੰਜ ਹਜ਼ਾਰ, ਪੰਜ ਹਜ਼ਾਰ।
ਸਰਪੰਚ ਹਰਦੀਪ ਸਿੰਘ ਹੋਏ ਕਬੱਡੀ ਪਾ ਰਿਹਾ Frandipuria, ਇੱਕ ਹੀ ਬਾਕੀ ਹੈ, ਇੱਕ ਹੀ ਬਾਕੀ ਹੈ। ਅਰਸ਼ ਇਟਲੀ, ਮਲਕੀਤ ਇਟਲੀ, ਨਾਲ ਲਵ ਇਟਲੀ ਕਹਿੰਦੇ ਆ ਕਿ ਪੰਜ ਹਜ਼ਾਰ, ਪੰਜ ਹਜ਼ਾਰ, ਹਜ਼ਾਰ, ਸੱਤ ਹਜ਼ਾਰ, ਹਜ਼ਾਰ।
ਉਹ ਖੁੱਟੀ ਚੀਮੇ ਵਾਲਾ ਕਬੱਡੀ ਪਾਉਂਦਾ ਹੋਇਆ, ਸਾਹਮਣੇ ਚਾਰ ਨੇ। ਅਰੇ ਤੇਰੀ ਭੈਣ ਪੇਚੇ ਸੋਹਣਿਆ, ਦੂਰ ਹੁੰਦੇ ਦਿਲਾਂ ਦੇ ਭੁਲੇਖੇ ਸੋਹਣਿਆ, ਅਗਲਾ ਦੀ ਤਿੰਨ ਇਕੱਤੀ ਮੋੜਦਾ ਰਾਜੇ ਖੇਲੇ। ਸੱਤ ਹਜ਼ਾਰ ਦਾ ਲਵ ਇਟਲੀ, ਅਰਸ਼ ਇਟਲੀ, ਮਲਕੀਤ ਇਟਲੀ, ਹਰਦੀਪ ਢਾਲ, ਜਤਿੰਦਰ ਸਰਪੰਚ ਉਹ ਕਹਿੰਦੇ ਮਾਰ ਕਰਨਗੇ ਸਾਡੇ ਕੋਲ ਭਗੇਲ ਸਿੰਘ ਵਾਲੇ ਵੀਰ।
ਸੱਤ ਹਜ਼ਾਰ
ਲਓ ਜੀ ਪੈ ਗਈ।
ਗੁਰਦੇਵ ਨੂੰ ਲਾ, ਮੈਨੂੰ ਲਾ, ਕਾਲੇ ਨੂੰ ਲਾ, ਮੈਨੂੰ ਲਾ, ਕਾਲੇ ਨੂੰ ਲਾ ਦੇ, ਮੈਨੂੰ ਲਾ ਦੇ, ਗੁਰਦੇਵ ਨੂੰ ਲਾ ਦੇ, ਗੁਰਦੇਵ ਨੂੰ ਲਾ ਦੇ, ਗੁਰਦੇਵ ਨੂੰ, ਗੁਰਦੇਵ ਨੂੰ, ਗੁਰਦੇਵ ਨੂੰ, ਮੈਨੂੰ, ਮੈਨੂੰ, ਗੁਰਦੇਵ ਨੂੰ, ਗੁਰਦੇਵ ਨੂੰ, ਕਾਲੇ ਨੂੰ, ਕਾਲੇ ਨੂੰ, ਮੈਨੂੰ, ਮੈਨੂੰ। ਚੱਲ ਮੋਟੇ ਵਿੱਚ ਉਹਦਾ ਸੈਂਟਰ।
ਅੱਛਾ ਨਹੀਂ ਭਲਵਾਨ ਲੱਸੀ, ਭਲਵਾਨ ਜੀ ਲੱਸੀ।
ਹਾਂਜੀ ਲੱਗ ਗਿਆ ਯਾਰ ਅੱਜ ਆਪਣੇ ਨਾ ਦੂਜਾ ਵਰਾ ਲੱਗੀ ਸੱਟ ਯੁਵਰਾਜ ਦੇ, ਹੋ ਗਏ ਆ ਚਾਰ ਪੰਜ ਮਹੀਨੇ, ਤੇ ਉਦੋਂ ਇਹਨੇ ਆਪਰੇਟ ਕਰਾਇਆ ਸੀ ਆਪਦਾ ਆਪੇ ਹੀ। ਚਲੋ ਬਾਕੀ ਉਦੋਂ ਆਪਣੀ ਟੀਮ ਸਾਰਿਆਂ ਦੀ ਇਕੱਠੀ ਸੀ, ਤੇ ਬਾਕੀ ਆਪਣਾ ਭਰਾ ਵਾ, ਤੇ ਆਪਾਂ ਜਿੰਨੀ ਮਦਦ ਆਪਣੇ ਤੋਂ ਹੋ ਸਕੇ ਆਪਾਂ ਟੀਮ ਦੇ ਨਾਲ ਖੜੇ ਆ ਸਾਰੀ ਉਮਰ ਹਨਾ। ਵੀ ਆਪਾਂ ਜਿਸ ਤਰ੍ਹਾਂ ਟੀਮ ਵਰਕ ਆ, ਆਪਣਾ ਭਰਾ ਵਾ ਆਪਣਾ, ਤੇ ਸਾਰੇ ਆਪਾਂ ਜਿੰਨੇ ਵੀ ਪਲੇਅਰ ਹੁਣ ਨਵੇਂ ਆਪਣੇ, ਆਹ ਮੁੰਡਾ ਆਪਣੇ ਨਾਲ ਰਲ ਗਿਆ ਨਵਾਂ ਸੁਲਤਾਨ, ਕਿਹੜਾ ਪਿੰਡ? ਰਤਨ। ਰਤਨ। ਇਹ ਮੁੰਡਾ ਨਾਲ ਰੇਡਰ ਹੋ ਗਿਆ ਇੱਕ, ਪ੍ਰਭ ਨੂੰ ਜਾਣਦੇ ਜੇ, ਇਹ ਤੁਹਾਨੂੰ ਪਤਾ ਸੀ। ਬਾਕੀ ਆਪਣਾ ਸੁੱਖ, ਤੇ ਬਾਕੀ ਇੱਕ ਆਹ ਮੁੰਡਾ ਨਵਾਂ ਰਲਾਇਆ ਹੁਣ ਜਾਫੀ, ਤੇ ਇੰਦਰਜੀਤ, ਇੰਦਰਜੀਤ ਇੱਧਰ ਆ ਜਾ।
ਹਾਂਜੀ ਭਾਈ,
ਨਾਲ ਜੱਗੂ ਕਿੱਥੇ ਆ?
ਜੇ ਕੋਈ ਗੱਲ ਕਰਨ।
ਆ ਤੇ ਬਾਕੀ ਚਲੋ ਹਨਾ ਕਿ ਵਧੀਆ ਸਾਰਾ ਕੁਝ। ਤੇ ਬਾਕੀ ਆਪਾਂ ਇਹ ਗੱਲ ਹੈ ਕਿ ਜਿੰਨੇ ਵੀ ਪਲੇਅਰ ਆ ਆਪਾਂ ਸਾਰੇ ਨਾਲ ਟੀਮ ਵਰਕ ਆ ਆਪਣਾ, ਇਹ ਇੱਕ ਪਰਿਵਾਰ ਆ ਵੀ ਪਰਿਵਾਰ ਤੌਰ ਤੇ ਆਪਾਂ ਸਾਰਿਆਂ ਦੇ ਨਾਲ ਵਿਚਰਦੇ ਆ। ਵੀ ਮੰਨ ਕੇ ਚੱਲੋ ਕਿ ਫਰੰਦੀਪੁਰ ਟੀਮ ਆ ਜਿਹੜੀ, ਇਹ ਪਰਿਵਾਰ ਆ, ਇੱਕ ਟੀਮ ਨਹੀਂ ਆ। ਅੱਜ ਵੀ ਆਹ ਦੋ ਦਿਨ ਹੋਏ ਮੁੰਡੇ ਨੂੰ, ਤਿੰਨ ਦਿਨ ਹੋ ਗਏ ਆ, ਇੱਕ ਬੜੀ ਵਧੀਆ ਦੀ ਗੱਲ ਲੱਗੀ ਆ ਕਿ ਕਹਿੰਦਾ ਭਲਵਾਨ ਜੀ ਮੇਰੇ ਪੈਸੇ ਵੀ ਜਿਹੜਾ ਮੇਰਾ ਹਿੱਸਾ ਇਹ ਵੀ ਯੁਵਰਾਜ ਨੂੰ ਦੇ ਦਿਓ, ਮੈਂ ਵੀ ਤੁਹਾਡੀ ਟੀਮ ਦਾ ਮੈਂਬਰ ਆ। ਬੜੀ ਵਧੀਆ ਗੱਲ ਲੱਗੀ ਹੈ ਨਾ। ਤੇ ਇਹੋ ਚੀਜ਼ ਹੈ ਕਿ ਪਰਿਵਾਰ ਆ, ਜੇ ਮੰਨ ਕੇ ਚੱਲੋ ਅੱਜ ਆਪਾਂ ਇੱਕ ਬੰਦੇ ਦੇ ਨਾਲ ਖੜਦੇ ਆ ਤੇ ਕੱਲ੍ਹ ਨੂੰ ਸਾਰਾ ਪਲੇਅਰ ਹੀ ਉਹਦੇ ਨਾਲ ਖੜਦੇ ਆ। ਮੰਨ ਕੇ ਚੱਲੋ ਵੀ ਆਪਾਂ ਇਹਨੂੰ ਹੁਣ ਪੱਚੀ ਹਜ਼ਾਰ ਰੁਪਈਆ ਪਹਿਲੋਂ ਦੇਤਾ ਸੀ ਤੇ ਅੱਜ ਜਿੰਨੇ ਪੈਸੇ ਹੋਏ ਤੇ ਆਪਾਂ ਅੱਜ ਕਰ ਦੇਣੇ ਆ, ਤੇ ਇਹਨੂੰ ਆਪਾਂ ਲੱਖ ਰੁਪਈਆ ਕਰਕੇ ਦੇਣਾ ਵਾ, ਕੱਢ ਕੇ ਦੇਣਾ ਇਹਨੂੰ ਵਿੱਚੋਂ ਟੀਮ ਦੇ ਵਿੱਚੋਂ। ਤੇ ਜੇ ਮੰਨ ਕੇ ਚੱਲੋ ਕਿ ਆਪਾਂ ਦੋ ਮੇਲਿਆਂ ਚੋਂ ਪੈਸੇ ਨਾ ਖੜਾਂਗੇ, ਇੱਕ ਪਲੇਅਰ ਦੀ ਮੰਨ ਕੇ ਚੱਲੋ ਕਿ ਉਹਨੇ ਆਪਰੇਟ ਕਰਾਇਆ ਵਾ ਜਾਂ ਕਿਸੇ ਤੋਂ ਫੜੇ ਆ ਜਾਂ ਘਰਦਿਆਂ ਤੋਂ ਫੜੇ ਆ, ਜਿੱਦਾਂ ਮਰਜ਼ੀ ਹੈ ਨਾ ਵੀ ਹੋ ਜਾਂਦਾ ਬੰਦਾ। ਤੇ ਬਾਕੀ ਸਾਰਿਆਂ ਪਲੇਅਰਾਂ ਦਾ ਸਾਥ ਆ, ਤੇ ਬਾਕੀ ਅਸੀਂ ਪਰਿਵਾਰ ਆ ਸਾਰੇ ਜਾਣੇ। ਜੇ ਅੱਜ ਕਿਸੇ ਦੇ ਉੱਨੀ ਇੱਕੀ ਹੁੰਦੀ ਆ ਤੇ ਸਾਰੇ ਪਰਿਵਾਰ ਵਾਂਗੂ ਖੜ੍ਹਦੇ ਆ ਨਾਲ, ਤੇ ਇੱਕ ਹੌਸਲਾ ਮਿਲ ਜਾਂਦਾ ਪਲੇਅਰ ਨੂੰ। ਤੇ ਬਾਕੀ ਆਪਾਂ ਗਿਣਦੇ ਆ ਕਿੰਨੇ ਆ ਟੋਟਲ, ਹਜ਼ਾਰ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਚਾਰ, ਵੀਹ, ਇੱਕੀ, ਬਾਈ, ਤੇਈ, ਚੌਵੀ, ਪੱਚੀ। ਆ ਪੱਚੀ ਹਜ਼ਾਰ ਰੁਪਈਆ ਵਾ, ਆਪਾਂ ਪੱਚੀ ਹਜ਼ਾਰ ਦੇ ਦੇ ਲੱਗੇ ਆ। ਪੱਚੀ ਹਜ਼ਾਰ ਰੁਪਈਆ ਦੇਤਾ ਨੂੰ ਤੇ ਬਾਕੀ ਆਪਾਂ ਇਹਦੇ ਨਾਲ ਆ ਤੇ ਬਾਕੀ ਆਪਾਂ ਹੋਰ ਇਹਦੀ ਸਹਾਇਤਾ ਕਰਾਂਗੇ। ਠੀਕ ਹੈ, ਠੀਕ ਹੈ ਮੋਟੇ, ਹਨਾ?
Thank you ਭਲਵਾਨ ਜੀ। ਬਾਕੀ ਹਾਂਜੀ।
Thank you ਕੋਈ ਨਹੀਂ ਆ, ਇਹ ਤੇਰੀ ਟੀਮ ਆ, thank you ਕਿਹੜੀ ਗੱਲੋਂ ਕਰਨਾ, ਇਹ ਸਾਰਿਆਂ ਦੀ ਆਪਣੇ ਦੀ ਟੀਮ ਆ, ਇਹਦੇ thank you ਵਾਲੀ ਗੱਲ ਨਹੀਂ ਕੋਈ, ਹਨਾ?
ਆਪਣਾ ਤੂੰ ਮੈਂਬਰ ਹੈ ਟੀਮ ਦਾ, ਤੇਰੀ ਆਪਦੀ ਟੀਮ ਆ ਤੇ ਬਾਕੀ ਜਿਹੜੇ ਇਦਾਂ ਹੀ ਹੁਣ ਜਿਹੜੇ ਮੰਨ ਲਓ ਰਹਿ ਗਏ ਕੁਝ ਇਦਾਂ, ਫੇਰ ਆਪਾਂ ਇੱਕ ਦੋ ਮੈਚਾਂ 'ਚ।
ਤੇ ਬਾਕੀ ਜਿੱਦਾਂ ਨਹੀਂ ਨਹੀਂ ਬਾਕੀ ਆਪਾਂ ਸਾਰਿਆਂ ਦੇ ਨਾਲ। ਪਹਿਲੀ ਤਾਂ ਗੱਲ ਮਹਾਰਾਜ ਕਿਤੇ ਸੱਟ ਪਿੱਟ ਲਾਵੇ ਨਾ, ਤੇ ਬਾਕੀ ਜੇ ਉਨੀ ਇੱਕੀ ਹੁੰਦੀ ਹੈ ਯਾਰ, ਇਹੀ ਚੀਜ਼ ਹੁੰਦੀ ਹੈ, ਇੱਕ ਪਰਿਵਾਰ ਆ ਆਪਾਂ, ਹਨਾ? ਤੇ ਜੇ ਮੰਨ ਕੇ ਚੱਲੋ ਆਪਾਂ ਰੋਜ਼ ਪੈਸੇ ਕੱਢਦੇ ਹਾਂ, ਇੱਕ ਦਿਨ ਆਪਾਂ ਕਿਸੇ ਨੂੰ ਕੱਢ ਕੇ ਦੇ ਤੇ ਫਿਰ ਕਿਹੜੀ ਗੱਲ ਆ?
ਟੀਮ ਆਪਣੇ ਪਰਿਵਾਰ ਵਾਲਾ ਹਿਸਾਬ।
ਤੇ ਜੇ ਮੰਨ ਲਓ ਅੱਜ ਮੈਚ ਹੀ ਨਾ ਹੁੰਦਾ ਤੇ ਫਿਰ ਕੀ ਆ, ਨਹਾ ਧੋ ਲਿਆ ਵਾ, ਗੱਲਾਂ ਬਾਤਾਂ ਮਾਰ ਲਈਆਂ, ਕਿੱਡਾ ਵਧੀਆ ਮਾਹੌਲ ਬਣ ਗਿਆ।
ਹਾਂਜੀ। ਹਾਂਜੀ।
ਤੇ ਬਾਕੀ ਚਲੋ ਪਰਿਵਾਰ ਆ ਆਪਾਂ ਸਾਰੇ, ਬਾਕੀ ਆਪਾਂ ਦੇ ਮੇਨ ਆ ਕਿ ਤੰਦਰੁਸਤੀ ਸਾਰਿਆਂ ਨੂੰ ਮਿਲੇ, ਮਹਾਰਾਜ ਤੰਦਰੁਸਤੀ ਦੇਵੇ, ਹਨਾ? ਤੇ ਬਾਕੀ ਚਲੋ ਠੀਕ ਹੈ ਮੇਰੇ ਵੀਰ।